GURU MERE SANG ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ।
ਲੈਣਾ ਹੈ ਗ੍ਰੀਨ ਐਪਲ
ਹਾਂਜੀ।
ਜਾਂ ਹਰੇ ਰੰਗ ਦਾ ਸੇਬ ਲੈਣਾ ਹੈ, ਉਹਨੂੰ ਕਹਿੰਦੇ ਨੇ ਗ੍ਰੈਨੀ ਸਮਿਥ ਐਪਲ। ਇੱਕ ਉਹ ਲੈ ਲੈਣਾ ਹੈ।
ਹਾਂਜੀ।
ਇੱਕ ਅਸੀਂ ਖੀਰਾ ਲੈ ਲੈਣਾ ਹੈ। ਇੱਕ ਅਸੀਂ ਅਦਰਕ ਦਾ ਟੁਕੜਾ ਲੈਣਾ ਹੈ। ਇੱਕ ਅਸੀਂ ਨਿੰਬੂ ਲੈਣਾ ਹੈ। ਇੱਕ ਅਸੀਂ ਧਨੀਆ ਲੈਣਾ ਹੈ। ਥੋੜ੍ਹੀ ਜਿਹੀ ਪਾਲਕ ਪਾ ਲੈਣੀ, ਹਰੇ ਪੱਤੇ ਉਹਦੇ 'ਚ। ਤੇ ਬਾਕੀ ਇਹਨਾਂ ਚੀਜ਼ਾਂ ਦੇ ਨਾਲ ਫਿਰ ਹਲਦੀ ਮਿਲ ਜਾਵੇ ਆਪ ਜੀ ਨੂੰ, ਜਿਹੜੀ ਹਲਦੀ ਔਰਗੈਨਿਕ ਹੁੰਦੀ ਹੈ, ਜਿਹੜੀ ਆਪਣੀ ਗੰਢੀ ਹੁੰਦੀ ਹਲਦੀ ਦੀ, ਥੋੜ੍ਹਾ ਜਿਹਾ ਉਹ ਪਾ ਲੈਣਾ ਵਿੱਚ। ਤੇ ਫਿਰ ਜਦੋਂ ਇੱਕ ਪੀਅਰ ਪਾ ਲੈਣੀ, ਨਾਸ਼ਪਤੀ ਪਾ ਲੈਣੀ ਉਹਦੇ ਵਿੱਚ। ਕਈ ਵਾਰੀ ਤੇ ਜਿਹਨਾਂ ਨੂੰ ਸਿਖਾ ਜਾਂਦੇ ਨੇ, ਥੋੜ੍ਹੇ ਦੋ ਚਾਰ ਅੰਗੂਰ ਵਿੱਚ ਪਾ ਸਕਦੇ ਨੇ, ਕਿਉਂਕਿ ਉਹਦਾ ਸਵਾਦ ਜਿਹੜਾ ਹੈ ਉਹ ਥੋੜ੍ਹਾ ਚੇਂਜ ਹੋ ਜਾਂਦਾ ਹੈ ਤੇ ਨੁਕਸਾਨ ਵੀ ਨਹੀਂ ਕਰਦੇ ਹੈਗੇ। ਇਹ ਜੂਸ ਉਹ ਕੱਢ ਕੇ ਉਹਦੇ ਵਿੱਚ ਮਸ਼ੀਨ ਮਿਲਦੀ ਜੂਸ ਵਾਲੀ, ਉਹਦੇ ਵਿੱਚ ਸੇਲਰੀ, ਇਹ ਦੋ ਜਾਰ ਇਹਨੂੰ ਭਰ ਕੇ ਰੱਖ ਲੈਣੇ ਹਨ।
ਹਾਂਜੀ।
ਸਵੇਰੇ ਉੱਠ ਕੇ ਖਾਣਾ ਨਹੀਂ ਖਾਣਾ, ਚਾਹ ਪੀ ਕੇ ਆਪਣਾ ਕੰਮ ਤੇ ਚਲਾ ਗਿਆ।
ਹਾਂਜੀ।
ਟਾਈਮ ਟੇਬਲ ਬਣਾਉਣਾ ਹੈ, ਕਾਇਦੇ ਵਿੱਚ ਚੱਲਣਾ ਹੈ। 12 ਵਜੇ ਤੋਂ ਪਹਿਲੇ, 12 ਵਜੇ ਜੂਸ ਛਕਣਾ ਹੈ ਆਪ ਜੀ ਨੇ।
ਹਾਂਜੀ।
ਜੂਸ ਬਾਅਦ ਫਿਰ ਉਹ ਕੋਈ ਥੋੜ੍ਹਾ ਬਹੁਤਾ ਫਰੂਟ ਖਾ ਸਕਦਾ ਹੈ, ਜਿਹੜਾ ਐਂਟੀ ਆਕਸੀਡੈਂਟ ਫੂਡ ਹੈ, ਜਿਵੇਂ ਬਲੂਬੇਰੀਆਂ ਹੋ ਗਈਆਂ, ਰਸਬੇਰੀਆਂ ਹੋ ਗਈਆਂ, ਥੋੜ੍ਹਾ ਜਿਹਾ ਉਹ ਛੋਟੇ ਛੋਟੇ ਪੋਰਸ਼ਨਾਂ ਵਿੱਚ ਖਾਣਾ ਹੈ। ਤੇ 2 ਵਜੇ ਦੇ ਨਾਲ ਆਪ ਜੀ ਨੇ ਜਦੋਂ ਰੋਟੀ ਖਾਣੀ ਹੈ, ਰੋਟੀ ਖਾਣ ਤੋਂ ਪਹਿਲੇ ਸਲਾਦ, ਖੀਰੇ, ਮੂਲੀ, ਜੋ ਵੀ ਚੰਗਾ ਲੱਗਦਾ ਹੈ ਸਰੀਰ ਨੂੰ, ਉਹ ਕੱਚਾ ਪਹਿਲੇ ਇੱਕ ਪਲੇਟ ਭਰ ਕੇ ਖਾਣੀ ਹੈ। ਪਲੇਟ ਭਰ ਖਾਣ ਦੇ ਬਾਅਦ ਫਿਰ ਤੁਸੀਂ ਆਪਣੀ ਦਾਲ, ਸਬਜ਼ੀ, ਰੋਟੀ, ਪਰੌਂਠਾ ਜੋ ਖਾਣਾ ਹੈ ਖਾ ਲਓ।
ਹਾਂਜੀ। ਹਾਂਜੀ।
ਸ਼ਾਮ ਨੂੰ 6 ਵਜੇ ਦੇ ਨਾਲ, 6:30 ਵਜੇ ਨਾਲ ਜਿੱਥੇ ਵੀ ਡਿਊਟੀ ਤੇ ਹੋਵੇ, ਆਪਣੀ ਰੋਟੀ ਪੱਲੇ ਬੰਨ੍ਹ ਕੇ ਲੈ ਜਾਵੇ ਤੇ 6 ਕੁ ਵਜੇ ਉਹ ਹਲਕਾ ਭੋਜਨ ਕਰੇ ਤੇ ਉਸ ਤੋਂ ਬਾਅਦ ਖਾਵੇ ਨਾ ਕੁਛ ਵੀ। ਚਾਹ ਪੀ ਸਕਦਾ ਹੈ, ਜਿਹੜੀ ਦੇਸੀ ਚਾਹ ਹੁੰਦੀ ਹੈ, ਜਿਹੜੀ ਦੁੱਧ ਦੇ ਬਗੈਰ, ਤੇ ਉਹ ਹੈ ਗ੍ਰੀਨ ਟੀ।
ਹਾਂਜੀ ਵੀਰ ਜੀ।
ਤੇ ਬਾਅਦ ਵਿੱਚੋਂ ਸ਼ਾਮ ਨੂੰ ਪੇਟ ਨੂੰ ਭੁੱਖਾ ਰੱਖਣਾ, 8 ਵਜੇ ਤੋਂ ਲੈ ਕੇ ਸਵੇਰ ਦੇ 12 ਵਜੇ ਤੱਕ 16 ਘੰਟੇ ਬਣ ਜਾਂਦੇ ਨੇ। ਇਹ 16 ਘੰਟੇ ਸਰੀਰ ਨੂੰ ਦੇਣਾ ਹੈ। ਗੁਰੂ ਪਿਆਰਿਓ, ਇਹ ਜਿਹੜਾ ਸਰੀਰ ਹੈ, ਇਹ ਪ੍ਰਮਾਤਮਾ ਨੇ ਇੱਕ ਐਸੀ ਮਸ਼ੀਨ ਬਣਾਈ ਹੈ, ਕੁਦਰਤ ਦਾ ਕਰਿਸ਼ਮਾ ਹੈ ਇਹ। ਕੇਵਲ ਤਾਂ ਕੇਵਲ ਇਹ ਸਰੀਰ ਹੈ, ਇਹ ਇੱਕ ਐਸੀ ਮਸ਼ੀਨ ਹੈ ਜਿਹੜੀ ਆਪਣੇ ਆਪ ਨੂੰ ਖੁਦ ਠੀਕ ਕਰ ਲੈਂਦੀ ਹੈ, ਕੈਂਸਰ ਤੱਕ ਖੁਦ ਠੀਕ ਕਰ ਲੈਂਦੀ ਹੈ, ਲੇਕਿਨ ਤੁਸੀਂ ਇਹਨੂੰ ਸਮਾਂ ਨਹੀਂ ਦਿੰਦੇ। ਆਪਾਂ ਕੀ, ਮੈਂ ਵੀ ਇੱਦਾਂ ਹੀ ਕਰਦਾ ਸੀ, ਦਾਸ ਵੀ ਇਹੀ ਕੁਛ ਕਰ ਰਿਹਾ ਸੀ। ਹੁਣ 14 ਸਾਲ ਹੋ ਗਏ, ਕਿਡਨੀਆਂ ਖਰਾਬ, ਸ਼ੂਗਰ, ਅੱਖਾਂ ਖਰਾਬ, ਤੇ ਕੋਈ ਤਾਕਤ ਰੱਖ ਰਹੀ ਹੈ ਨਾ।
ਇਹ ਤਾਕਤ ਰੱਖ ਰਹੀ ਹੈ ਤੇ ਸਿਰਫ ਉਹਦੇ ਭਾਣੇ 'ਚ ਚੱਲ ਰਹੇ ਆ ਤੇ ਮਾਲਕ ਰੱਖ ਰਿਹਾ ਹੈ। ਇਸੇ ਤਰ੍ਹਾਂ ਆਪ ਜੀ ਨੂੰ ਵੀ ਰੱਖੇਗਾ, ਕਿਉਂਕਿ ਬੱਚੇ ਦੀ ਉਮਰ ਅਜੇ ਛੋਟੀ ਹੈ, ਇਹ ਬਹੁਤ ਜਲਦੀ ਕਵਰ ਕਰ ਜਾਏਗਾ। ਇਹ ਮੇਰੇ ਖਿਆਲ
ਹਾਂਜੀ ਵੀਰ ਜੀ, ਇਹਦੀ 38 ਕੁ ਸਾਲ ਦੀ ਉਮਰ।
ਹਾਂ, 3 ਦਿਨ ਨਹੀਂ ਲੱਗਣੇ, ਤੀਸਰੇ ਦਿਨ ਪੈਣਾ ਇਹ ਸਾਰਾ ਮੋੜਾ ਖਾ ਜਾਏਗਾ। ਨਹੀਂ ਤੇ ਮੈਨੂੰ ਕਾਲ ਕਰ ਲਵੇ, ਮੇਰਾ ਨੰਬਰ ਸਾਰਿਆਂ ਕੋਲ, ਭਾਈ ਸਾਹਿਬ ਭਾਈ ਨਿਸ਼ਾਨ ਸਿੰਘ ਕੋਲ ਵੀ ਹੈ, ਸਾਰਿਆਂ ਕੋਲ ਹੈ, ਭੈਣਾਂ ਕੋਲ, ਮੈਨੂੰ ਕਾਲ ਕਰ ਲੈਣ। ਭਾਈ ਸਾਹਿਬ ਭਾਈ ਆਪਣੇ ਵਿੱਚ ਬੈਠੇ ਹਨ, ਉਹਨਾਂ ਨੂੰ ਵੀ, ਉਹਨਾਂ ਦਾ ਤੇ ਪੇਸ਼ਾ ਹੀ ਡਾਕਟਰੀ ਹੈ, ਉਹ ਬਹੁਤ ਜ਼ਿਆਦਾ ਜਾਣਦੇ ਹਨ ਮੇਰੇ ਨਾਲੋਂ ਜ਼ਿਆਦਾ, ਪਰ ਜੋ ਮੇਰੇ ਤੇ ਕੰਮ ਕਰ ਰਿਹਾ ਹੈ ਉਹ ਇਹ ਚੀਜ਼ਾਂ ਕੰਮ ਕਰ ਰਹੀਆਂ ਨੇ।
ਹਾਂਜੀ।
ਤੇ ਇਹ ਆਪ ਜੀ ਦਿਓ, ਬਾਕੀ ਮਾਲਕ ਦਾ ਨਾਮ ਜਪੋ। 5 ਮਿੰਟ, ਭਾਵੇਂ ਜ਼ਿਆਦਾ ਨਹੀਂ, 5 ਮਿੰਟ ਕਰ ਲਵੇ, 10 ਮਿੰਟ ਕਰ ਲਵੇ, ਨਾਮ ਸਿਮਰਨ ਕਰੇ, ਸ਼ੁਕਰਾਨੇ ਕਰਕੇ ਮਾਲਕ ਸੌਂ। ਸੁਬਾਹ ਉੱਠਦੇ ਹੀ ਉੱਠੇ ਆਪਣੇ ਆਰਾਮ ਨਾਲ ਉੱਠ, ਉੱਥੇ ਹੀ ਚੌਂਕੜੀ ਮਾਰ ਕੇ ਬੈਠ ਜਾਣਾ ਹੈ। ਬੈਠ ਕਰਕੇ 5 ਮਿੰਟ ਕੋਈ ਵੀ ਗੁਰਬਾਣੀ ਦਾ ਸ਼ਬਦ ਵਾਹਿਗੁਰੂ ਸਿਮਰਨ ਕਰਨਾ ਹੈ, ਫਿਰ ਉੱਠ ਕੇ ਤੇ ਆਪਣਾ ਦੂਸਰਾ ਕਰਨਾ ਹੈ ਨਿਤਨੇਮ। ਤੇ ਇਹ ਦੋ ਚੀਜ਼ਾਂ ਜਿਹੜਾ ਕਰਦਾ ਹੈ ਉਹ ਮੈਨੂੰ ਨਹੀਂ ਲੱਗਦਾ ਕਿ ਪ੍ਰਮਾਤਮਾ ਉਹ ਕਿਰਪਾ ਨਾ ਕਰੇ। ਤੇ ਵਾਹਿਗੁਰੂ ਕਿਰਪਾ ਕਰਨ, ਚੜ੍ਹਦੀਆਂ ਕਲਾਂ 'ਚ ਰਹੋਗੇ, ਕੋਈ ਗੱਲ ਨਹੀਂ।
ਠੀਕ ਹੈ।
ਕੈਂਸਰ ਨੂੰ ਮਾਤ ਪਾ ਗਏ ਨੇ ਲੋਕੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ।
ਚੜ੍ਹਦੀ ਕਲਾ, ਵਾਹਿਗੁਰੂ ਕਿਰਪਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸ਼ਾਮ ਨੂੰ ਵੀ ਲੈ ਸਕਦੇ ਹਾਂ ਜੇ ਆਪਾਂ ਡਿਨਰ ਨਾ ਕਰਨਾ ਹੋਵੇ ਤੇ ਸ਼ਾਮ ਨੂੰ ਵੀ ਜੂਸ ਗ੍ਰੀਨ ਲੈ ਸਕਦੇ ਹਾਂ?
ਹਾਂਜੀ ਭੈਣ ਜੀ, ਹਾਂ, ਇਹਦੇ 'ਚ ਇਹ ਹੈ, ਜਿਹੜੇ ਲੋਕੀ ਸ਼ੁਰੂ ਸ਼ੁਰੂ 'ਚ ਕਰਦੇ ਨੇ ਉਹਨਾਂ ਨੂੰ ਥੋੜ੍ਹਾ ਸਿਦਕ ਨਹੀਂ ਆਉਂਦਾ।
ਹਾਂਜੀ।
ਮਤਲਬ ਆਪ ਜੀ ਜੂਸ ਪੀਂਦੇ ਹੋ ਤੇ ਉਹਦੇ ਨਾਲ ਇਹ ਹੁੰਦਾ ਕਿ ਸਰੀਰ ਨੂੰ ਇੱਕ ਮੈਸੇਜ ਨਹੀਂ ਜਾਂਦਾ ਦਿਮਾਗ 'ਚ। ਜਦੋਂ ਅਸੀਂ ਰੋਟੀ ਖਾਂਦੇ ਹਾਂ ਜਾਂ ਕੋਈ ਸਾਲਡ ਭੋਜਨ ਖਾਂਦੇ ਹਾਂ ਤੇ ਸਰੀਰ ਕਹਿੰਦਾ ਹਾਂ ਮੈਨੂੰ ਮਿਲ ਗਿਆ ਜੋ ਮੈਨੂੰ ਚਾਹੀਦਾ ਸੀ।
ਖਾਸ ਕਰਕੇ ਪੰਜਾਬੀਆਂ ਨੂੰ ਯਕੀਨੀਆਂ ਦਾ ਰੋਟੀ ਖਾ ਰੋਟੀ
<laughs> ਉਹ ਤ੍ਰਿਪਤੀ ਹੋ ਜਾਂਦੀ ਹੈ, ਹਾਂਜੀ। ਤੇ ਸ਼ਾਮ ਨੂੰ ਤੁਸੀਂ ਏਦਾਂ ਕਰੋ ਕਿ ਸ਼ਾਮ ਨੂੰ ਆਪਣੇ ਬੀਟ ਰੂਟ ਜਿਹੜਾ ਚੁਕੰਦਰ ਜਿਹਨੂੰ ਕਹਿੰਦੇ ਛੋਟਾ, ਉਹਦਾ ਛੋਟਾ ਪੀਸ ਉਹਦਾ ਲੈ ਲਓ, 2 ਕੁ ਗਾਜਰਾਂ ਪਾ ਲਓ ਵਿੱਚ ਤੇ ਨਾਲ ਅਨਾਰ। ਇੱਕ ਦਿਨ ਛੱਡ ਕੇ, ਰੋਜ਼ ਨਹੀਂ ਪੀਣਾ ਅਨਾਰ। ਸ਼ਾਮ ਨੂੰ ਤੁਸੀਂ ਉਹ ਲੈ ਲਓ, ਸ਼ਾਮ ਨੂੰ ਵੀ ਜੂਸ ਉਹ ਲੈ ਸਕਦੇ ਹੋ ਤੁਸੀਂ। ਜਦੋਂ ਆਪ ਜੀ ਜੂਸ ਪੀ ਲਵੋ ਤੇ ਉਹਦੇ ਬਾਅਦ ਆਪ ਜੀ ਥੋੜ੍ਹਾ ਬਹੁਤਾ ਜਿਵੇਂ ਕੋਈ ਦਾਲ ਸਬਜ਼ੀ ਮਾੜੀ ਜਿਹੀ ਖਾ ਲਓ, ਕੋਈ ਹਰਜ ਨਹੀਂ। ਤੁਸੀਂ ਆਪਣੇ ਦਿਮਾਗ ਨੂੰ ਸਮਝਾਉਣਾ ਵੀ ਤੇ ਹੈ ਨਾ ਵੀ ਤੁਸੀਂ ਖਾਧਾ ਕੁਛ।
ਹਾਂਜੀ।
ਤੇ ਉਹ ਕੋਈ ਐਸੀ ਗੱਲ ਨਹੀਂ, ਲੇਕਿਨ 6 ਜਾਂ 7 ਵਜੇ ਦੇ ਪਹਿਲੇ ਪਹਿਲੇ, 8 ਵਜੇ ਦੇ ਬਾਅਦ ਨਹੀਂ ਖਾਣਾ ਕੁਛ ਵੀ। ਅੱਧੀਆਂ ਤੋਂ ਜ਼ਿਆਦਾ ਬਿਮਾਰੀਆਂ ਸਿਰਫ ਟਾਈਮ ਦੇ ਵਿੱਚ ਵੱਜਣ ਦੇ ਨਾਲ ਹੀ ਤੁਹਾਡੀਆਂ ਦੂਰ ਹੋ ਜਾਣੀਆਂ।
ਹਾਂਜੀ।
ਇਹ ਐਸੀ ਗੱਲ ਹੀ।
ਧੰਨਵਾਦ। ਵਾਹਿਗੁਰੂ ਜੀ ਕਾ
ਤੇਲ ਨੇ, ਜਿਹੜੇ ਤੇਲ ਨੇ ਅੱਜ ਕੱਲ੍ਹ ਅਸੀਂ ਰਿਫਾਈਨਡ ਆਇਲ ਵਰਤਦੇ ਹਾਂ, ਉਹਦੇ ਤੋਂ ਪਾਸਾ ਛਡਾਓ। ਤੇਲ ਜਿਹੜਾ ਜਦੋਂ ਗਰਮ ਹੁੰਦਾ ਟਰਾਂਸ ਫੈਟ ਬਣ ਜਾਂਦਾ, ਇਹ ਦਿਲ ਦੀਆਂ ਨਾੜੀਆਂ ਬਲੌਕ ਹੁੰਦੀਆਂ, ਅਧਰੰਗ ਹੁੰਦੇ, ਦਿਮਾਗੋਂ ਅਪਾਹਜ ਹੁੰਦਾ ਬੰਦਾ। ਇਹ ਜਿਹੜੇ ਬਣਾਉਂਦੇ ਆ ਨਾ 25 ਤਰ੍ਹਾਂ ਦੇ ਕੈਮੀਕਲ ਪਾਉਂਦੇ, ਉਹਨਾਂ ਦਾ ਕੋਈ ਦੀਨ ਧਰਮ ਨਹੀਂ ਪੈਣਾ। ਉਹ ਉਹਨਾਂ ਨੂੰ ਸਿਰਫ ਆਪਣਾ ਚਾਹੀਦਾ ਕਿ ਸਾਡੇ ਕੋਲ ਪੈਸਾ ਕਿੰਨਾ ਆ ਰਿਹਾ। ਕੋਈ ਮਰਦਾ ਮਰ ਜਾਵੇ। ਇਸੇ ਤਰ੍ਹਾਂ ਡਾਕਟਰ ਕਰ ਰਹੇ ਹਨ, ਆਪਣੇ ਧਰਮ ਤੋਂ ਹਟ ਗਏ ਇਹਨਾਂ ਹਸਪਤਾਲਾਂ ਵਿੱਚ। ਕੋਈ ਗਰੀਬ ਗੁਰਬਾ ਜਾਂਦਾ, ਪਹਿਲੇ ਫੀਸ ਜਮ੍ਹਾਂ ਕਰਾਓ, ਪਹਿਲੇ ਮੱਥਾ ਟੇਕੋ ਉਹਨਾਂ ਨੂੰ। ਉਹ ਮਰਦਾ ਮਰ ਰਿਹਾ, ਉਹਨੂੰ ਪਹਿਲੇ ਦਾਖਲ ਕਰੋ, ਉਹਦੇ ਟ੍ਰੀਟਮੈਂਟ ਕਰੋ ਉਹਦਾ ਵਿਚਾਰੇ ਦਾ। ਐਸੀ ਇਨਸਾਨੀਅਤ ਜਿਹੜੀ ਚੱਲ ਗਈ ਹੈ, ਖੰਭ ਲਾ ਕੇ ਉੱਡ ਗਈ ਹੈ। ਤੇ ਆਪ ਜੀ ਆਪਣੇ ਸਰੀਰ ਦਾ ਆਪ ਹੀ ਆਪਣੇ ਹੱਥੀਂ ਆਪਣਾ ਆਪ ਹੀ ਕਾਜ ਸਵਾਰੀਏ। ਗੁਰੂ ਪਾਤਸ਼ਾਹ ਨੇ ਤੇ ਖਜ਼ਾਨਾ ਬਖਸ਼ਿਆ ਹੋਇਆ ਹੈ ਕੁਦਰਤੀ ਚੀਜ਼ਾਂ ਦਾ, ਤੇ ਅਸੀਂ ਹਾਂ ਜਿਹੜੇ ਸਵਾਦਾਂ ਵਿੱਚ ਪਏ ਹੋਏ ਹਾਂ। ਇਸ ਵਾਸਤੇ ਬੇਨਤੀ ਚਰਨਾਂ ਵਿੱਚ, ਕੋਈ ਵੀ ਬਿਮਾਰ ਨਹੀਂ ਰਹੇਗਾ। ਸਰਬ ਰੋਗ ਕਾ ਔਖਦ ਨਾਮ, ਇਹ ਜਿਹੜੀ ਐਪ ਹੈ ਭਾਈ ਸਾਹਿਬ ਭਾਈ ਰਾਜਕੁਮਾਰ ਜੀ ਦੀ, ਇੱਕ ਔਖਦ ਨਾਮ ਹੈ। ਇਹ ਜਿਹੜਾ ਇਹਦੇ ਵਿੱਚ ਰਹਿ ਕੇ ਵੀ ਬਿਮਾਰ ਰਿਹਾ ਤੇ ਫਿਰ ਫਾਇਦਾ ਕੀ ਹੈ? ਇਸ ਕਰਕੇ ਆਪ ਜੀ ਵਿਸ਼ਵਾਸ ਕਰੋ, ਵਿਸ਼ਵਾਸ ਵਿੱਚ ਸਭ ਕੁਝ ਹੈ। ਤੇ ਸਮੇਂ-ਸਮੇਂ ਤੇ ਜਦੋਂ ਵੀ ਲੋੜ ਪੈਂਦੀ ਹੈ, ਅਸੀਂ ਆਪ ਜੀ ਦੇ ਨਾਲ ਹਾਂ, ਜਿੰਨੇ ਜੋਗੇ ਹਾਂ, ਤੁੱਛ ਬੁੱਧੀ ਦੇ ਅਨੁਸਾਰ। ਮਾਲਕ ਕਿਰਪਾ ਕਰੇ, ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਮਨ ਬੱਚਿਆਂ ਤੇ। ਆਓ ਅਗਲਾ ਪ੍ਰੋਗਰਾਮ ਸਰਵਣ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।